ਪਵਨ ਕੁਮਾਰ ਟੀਨੂ ਜੀ ਇੱਕ ਆਮ ਗਰੀਬ ਘਰ ਚੋਂ ਉੱਠ ਕੇ ਆਏ, ਕਿਸੇ ਹੋਰ ਵਿਚਾਰਧਾਰਾ ਨਾਲ, ਪਾਰਟੀ ਨਾਲ ਸੀ, ਪਰ ਮੈਂ ਕਹਿੰਦਾ ਕਿ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਇਹਨਾਂ ਨੂੰ ਛੱਡਤਾ। ਪਾਰਟੀ ਨੇ ਇਹਨਾਂ ਨੂੰ ਛੱਡਤਾ, ਕਿਉਂਕਿ ਜਦੋਂ ਆਉਂਦੀ ਹੈ ਮਿਹਨਤ ਕਰਨ ਦੀ ਵਾਰੀ, ਉਦੋਂ ਤਾਂ ਇਹ ਪਾਰਟੀਆਂ ਕਰਾਉਂਦੀਆਂ ਕੰਮ ਵਲੰਟੀਅਰਾਂ ਤੋਂ, ਵਰਕਰਾਂ ਤੋਂ। ਪੰਜ ਬੱਸਾਂ ਭਰਨੀਆਂ ਹੈ, 50 ਟੈਂਪੂ ਲੈ ਕੇ ਆਉਣੇ ਹੈ, 20 ਕਾਰਾਂ ਲੈ ਕੇ ਆਉਣੀਆਂ, ਤੇ ਜਦੋਂ ਆਉਂਦੀ ਹੈ ਕੋਈ ਅਹੁਦਾ, ਜ਼ਿੰਮੇਵਾਰੀ ਲੈਣ ਦੀ ਗੱਲ, ਉਦੋਂ ਇਹਨਾਂ ਦੇ ਆਪਦੇ ਚਾਚੇ, ਭਤੀਜੇ, ਸਾਲੇ, ਜੀਜੇ, ਉਦੋਂ ਬਾਅਦ ਹੋਰ ਕੁਝ ਹੈ ਹੀ ਨਹੀਂ। ਸੋ ਇਸ ਕਰਕੇ ਇਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕ ਇੱਥੇ ਆਏ ਨੇ। ਦੁਕਾਨਦਾਰ ਜਿਸ ਤਰੀਕੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਵਾਗਤ ਕਰ ਰਹੇ ਨੇ ਔਰ ਕੋਈ ਕੋਠੇ ਤੋਂ ਫੁੱਲ ਬਰਸਾ ਰਿਹਾ ਹੈ। ਆ ਗੱਡੀ ਦੇਖੋ ਤੁਸੀਂ, ਇਹ ਹਰ ਰੋਜ਼ ਇਹੀ ਹਾਲ ਹੁੰਦਾ ਹੈ। ਮੈਨੂੰ ਰਸਤੇ 'ਚ ਤਿੰਨ ਜਾਂ ਚਾਰ ਪੈਟਰੋਲ ਪੰਪਾਂ ਤੇ ਰੋਕ ਕੇ ਫੁੱਲ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਤੋਂ ਵੱਧ ਪਿਆਰ ਮਿਲ ਜੂ ਜੀ? ਹੁਣ ਤਾਂ ਫਿਰ ਰੱਬ ਨੂੰ ਥੱਲੇ ਲਾਹੁਣ ਵਾਲੀ ਗੱਲ ਹੀ ਹੋਈ ਪਈ ਹੈ। ਫਿਰ ਹੁਣ ਇਹ ਤੋਂ ਵੱਡਾ ਪਿਆਰ ਹੋਰ ਕੀ ਮਿਲੂਗਾ?
ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ!
ਮੈਨੂੰ ਪਵਨ ਕੁਮਾਰ ਟੀਨੂ ਜੀ ਕਹਿੰਦੇ, ਜੇ ਕੋਈ ਹੋਰ ਲੀਡਰ ਹੁੰਦਾ, ਇਹ ਰਸਤਾ 2 ਮਿੰਟ ਦਾ ਹੀ ਸੀ। ਇਹ ਬਸ ਤੁਹਾਡੇ ਕਰਕੇ ਹੈ ਕਿ ਇਹ ਰਸਤਾ ਅੱਧੇ ਘੰਟੇ ਦਾ ਹੋ ਗਿਆ, ਕਿਉਂਕਿ ਤੁਸੀਂ ਗੱਡੀ ਦੇ ਆਲੇ ਦੁਆਲੇ ਚੱਲਦੇ ਹੋ, ਹੱਥ ਮੈਨੂੰ ਮਿਲਾਉਂਦੇ ਹੋ, ਮੈਨੂੰ ਬਜ਼ੁਰਗ ਆਸ਼ੀਰਵਾਦ ਦਿੰਦੇ ਨੇ। ਮੈਂ ਭੈਣਾਂ ਹੁਣੇ ਹਾਰ ਪਾ ਕੇ ਗਈਆਂ, ਆਸ਼ੀਰਵਾਦ ਦੇ ਕੇ ਗਈਆਂ। ਇੱਕ ਪਾਸੇ ਤਾਂ ਇਹ ਪਿਆਰ ਹੈ ਜਿਹੜਾ ਫੁੱਲਾਂ ਨਾਲ ਗੱਡੀਆਂ ਨੇ, ਬਾਪੂ ਆਸ਼ੀਰਵਾਦ ਦਿੰਦੇ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ, ਤੇ ਦੂਜੇ ਪਾਸੇ ਉਹ ਬੀਜੇਪੀ ਵਾਲੇ, ਅਕਾਲੀ ਦਲ, ਕਾਂਗਰਸ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ। ਅਸੀਂ ਲੰਡਨ, ਕੈਲੀਫੋਰਨੀਆ ਨਹੀਂ ਬਣਾਉਣਾ। ਅਸੀਂ ਤਾਂ ਆਪਣੇ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਜਿੱਥੇ ਦੁਕਾਨਦਾਰ ਖੁਸ਼ ਰਵੇ, ਜਿੱਥੇ ਵਪਾਰੀ ਖੁਸ਼ ਰਵੇ, ਜਿੱਥੇ ਕਿਸਾਨ ਖੁਸ਼ ਹੋਵੇ, ਜਿੱਥੇ ਖੇਤ ਮਜ਼ਦੂਰ ਖੁਸ਼ ਹੋਵੇ, ਜਿੱਥੇ ਆਮ ਲੇਬਰ ਖੁਸ਼ ਰਵੇ, ਉਹਨਾਂ ਦੇ ਘਰੇ ਖੁਸ਼ੀਆਂ ਤਰੱਕੀਆਂ ਆਉਣ। ਬੱਚਿਆਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਨੌਕਰੀਆਂ ਦੇਵਾਂਗੇ, ਹਸਪਤਾਲ ਬਣਾਵਾਂਗੇ, ਬਣਾ ਵੀ ਚੁੱਕੇ ਹਾਂ। ਇਹ 2 ਸਾਲ ਦੇ ਕੰਮ ਤੇ ਪਿੱਛੇ 70 ਸਾਲ ਦੇ ਕੰਮ। ਮੈਂ 2 ਸਾਲ ਦੇ ਕੰਮ ਲੈ ਕੇ ਆਇਆ, ਸਿਰਫ 2 ਸਾਲ ਦੇ, ਉਹਨਾਂ ਦੇ 70 ਸਾਲ ਦੇ ਕੰਮ ਉਹ ਗਿਣਾ ਹੀ ਨਹੀਂ ਸਕਦੇ। ਤੁਸੀਂ ਦੇਖਿਆ, ਪ੍ਰਧਾਨ ਮੰਤਰੀ ਸਾਹਿਬ, ਸਾਡੇ ਵੀ ਪ੍ਰਧਾਨ ਮੰਤਰੀ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਹੁਣ ਪਿਛਲੇ 2 ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪਹਿਲੇ ਗੇੜ ਦੇ ਵਿੱਚ, ਉਹਨੂੰ ਪਤਾ ਲੱਗ ਗਿਆ ਕਿ ਲੋਕ ਬਦਲ ਗਏ। ਪਹਿਲੇ ਗੇੜ ਦੀਆਂ 102 ਸੀਟਾਂ ਚੋਂ 60 ਤੋਂ 65 ਸੀਟਾਂ ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, ਪਤਾ ਲੱਗ ਗਿਆ ਉਹਨਾਂ ਨੂੰ। ਇਹ ਪਤਾ ਲੱਗ ਗਿਆ ਤਾਂ ਉਹਨਾਂ ਨੇ ਟੋਨ ਬਦਲ ਲਈ। ਤੇ ਉਹ ਕੀ ਕਰ ਰਿਹਾ? ਨਫ਼ਰਤ ਦੀ ਰਾਜਨੀਤੀ ਕਰ ਰਿਹਾ। 10 ਸਾਲ ਪ੍ਰਧਾਨ ਮੰਤਰੀ ਰਿਹਾ ਹੋਵੇ ਬੰਦਾ ਔਰ ਸਾਹਮਣੇ ਵਿਪਕਸ਼ ਘੱਟ ਵੱਧੀ ਨਜ਼ਰ ਆਵੇ ਜਾਂ ਵਿਪਕਸ਼ ਨੂੰ ਫੜ ਕੇ ਜੇਲ੍ਹ ਅੰਦਰ ਕਰ ਦੋ, ਤੇ ਤੁਹਾਨੂੰ ਕੰਮ ਕਰਨ ਦੀ ਖੁੱਲ੍ਹ ਹੋਵੇ, ਦੇਸ਼ 'ਚ ਜੋ ਮਰਜ਼ੀ ਕੰਮ ਕਰਨਾ ਹੈ। ਤੇ 10 ਸਾਲਾਂ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗੋਗੇ, ਇਹ ਸ਼ਰਮ ਦੀ ਗੱਲ ਹੈ, ਇਹ ਗਲਤ ਗੱਲ ਹੈ। ਕੰਮ ਗਿਣਾਓ ਨਾ ਆਪਣੇ, ਹਸਪਤਾਲ ਦੱਸ ਦਿਓ ਕਿੰਨੇ ਬਣਾਏ, ਨੌਕਰੀਆਂ ਦੱਸ ਦਿਓ, 2 ਕਰੋੜ ਨੌਕਰੀਆਂ ਹਰ ਸਾਲ ਕਹਿੰਦੇ ਸੀ, 15-15 ਲੱਖ ਰੁਪਇਆ ਆ ਗਿਆ ਖਾਤੇ 'ਚ, ਕਿਹੜੀਆਂ ਗਰੰਟੀਆਂ ਦਿੰਦੇ ਫਿਰਦੇ ਆ ਇਹ? ਸੋ ਇਸ ਕਰਕੇ ਆਪਾਂ ਦੇਸ਼ ਨੂੰ ਬਚਾਉਣਾ ਹੈ, ਭੀਮ ਰਾਓ ਅੰਬੇਦਕਰ ਜੀ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਚਾਉਣਾ ਹੈ। ਇਹ ਕਹੀ ਜਾਂਦੇ ਆ ਬਾਰ-ਬਾਰ, ਇੱਕ ਵਾਰੀ ਸਾਨੂੰ 375 ਸੀਟਾਂ ਦੇ ਦਿਓ, ਅਸੀਂ ਸੰਵਿਧਾਨ ਬਦਲ ਦਿਆਂਗੇ। ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਬਦਲ ਦੇਣਗੇ? ਉਹ ਤੋਂ ਬਾਅਦ ਇਹ ਵੋਟਾਂ ਨਹੀਂ ਪੈਣ ਦੇਣਗੇ। ਇਸ ਕਰਕੇ ਬਹੁਤ ਚਿੰਤਾ ਵਾਲੀ, ਇਹ ਚਿੰਤਾ ਵਾਲੀ ਚੋਣ ਹੈ। ਇਹ ਵੋਟਾਂ ਜਿਹੜੀਆਂ ਨੇ ਚਿੰਤਾ, ਸੀਰੀਅਸ, ਗੰਭੀਰਤਾ ਵਾਲੀਆਂ ਨੇ। ਦੇਸ਼ ਬਚਾਉਣ ਵਾਸਤੇ 140 ਕਰੋੜ ਲੋਕਾਂ ਨੂੰ ਬਾਹਰ ਨਿਕਲਣਾ ਪਊਗਾ, ਨਹੀਂ ਤਾਂ ਤਾਨਾਸ਼ਾਹੀ ਹੋ ਜੂਗੀ ਇੱਥੇ। ਜਿਹਨੂੰ ਮਰਜ਼ੀ ਚੱਕ ਕੇ ਅੰਦਰ ਕਰ ਦਿਓ। ਅਰਵਿੰਦ ਕੇਜਰੀਵਾਲ ਜੀ ਨੂੰ ਪਤਾ ਨਹੀਂ ਕਿਹੜਾ ਦੋਸ਼ ਲਾ ਕੇ ਚੱਕ ਕੇ ਅੰਦਰ ਕਰਤਾ, ਕੋਈ ਸੁਣਵਾਈ ਨਹੀਂ। ਜਿੱਥੇ ਜਾਂਦੇ ਹੋ, ਚਾ ਉਹਨੂੰ ਸੰਜੇ ਸਿੰਘ ਨੂੰ ਅੰਦਰ ਕਰਤਾ, ਮਨੀਸ਼ ਸਿਸੋਦੀਆ ਨੂੰ ਅੰਦਰ ਕਰਤਾ। ਮੈਨੂੰ ਗਵਰਨਰ ਤੰਗ ਕਰੀ ਜਾਂਦਾ ਰਹਿੰਦਾ, ਆਹ ਨਹੀਂ ਕਰ ਸਕਦਾ ਤੂੰ, ਆਹ ਨਹੀਂ ਕਰ ਸਕਦਾ। ਇਹ ਕਦੇ ਯੂਪੀ ਦੇ ਗਵਰਨਰ ਨੇ ਯੋਗੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਕਦੇ ਗੁਜਰਾਤ ਦੇ ਗਵਰਨਰ ਨੇ ਗੁਜਰਾਤ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਚਿੱਠੀ ਲਿਖੀ? ਇਹ ਸਿਰਫ ਚਿੱਠੀਆਂ ਭਗਵੰਤ ਮਾਨ ਨੂੰ, ਮਮਤਾ ਬੈਨਰਜੀ ਨੂੰ, ਜਾਂ ਫਿਰ ਸਟਾਲਿਨ ਨੂੰ ਜਾਂ ਵਿਜੇਨ ਨੂੰ। ਇਹ ਇੱਕ ਪਾਸੜ ਕੰਮ ਹੈ।